ਹੁਣ ਭੌਤਿਕਵਾਦੀ ਮਨੁੱਖ ਆਤਮਿਕ ਸ਼ਾਂਤੀ ਮੰਗੇ, ਭੌਤਿਕਵਾਦ ਬਹੁਤ ਵੱਡਾ ਰਾਜਾ ਹੋਵੇ, ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਜੇ ਨਾਂ ਆਊਗਾ ਤਾਂ ਸਿਕੰਦਰ ਦਾ ਆਊਗਾ। ਸਿਕੰਦਰ ਪੱਛਮੀ ਸੱਭਿਅਤਾ ਦੇ ਮਹਾਨ ਸੰਤ ਸੁਕਰਾਤ ਜੀ ਮਹਾਰਾਜ ਦੇ ਚੇਲੇ ਪਲੋਟੋ, ਪਲੋਟੋ ਦੇ ਚੇਲੇ ਅਰਸਤੂ ਅਤੇ ਅਰਸਤੂ ਦਾ ਚੇਲਾ ਸੀ ਸਿਕੰਦਰ। ਕੋਈ ਉਮੀਦ ਨਹੀਂ ਹੈ ਐਜੂਕੇਟਡ ਬੰਦਾ ਵੀ ਜੋ ਸਿਕੰਦਰ ਦਾ ਨਾਂ ਨਾ ਜਾਣਦਾ ਹੋਵੇ, ਸਭ ਸਿਕੰਦਰ ਨੂੰ ਜਾਣਦੇ ਨੇ। ਉਹਨੇ ਹਾਰਨਾ ਕਦੇ ਸਿੱਖਿਆ ਨਹੀਂ। ਹੁਣ ਜੇ ਧਨ ਦੇ ਨਾਲ ਆਤਮਿਕ ਸ਼ਾਂਤੀ, ਮਨ ਨੂੰ ਆਨੰਦ ਮਿਲਦਾ ਤਾਂ ਸਿਕੰਦਰ ਨੂੰ ਸਭ ਤੋਂ ਪਹਿਲਾਂ ਮਿਲਣਾ ਸੀ। ਸਿਕੰਦਰ ਨੇ ਕੀ ਕੀਤਾ? ਜਦੋਂ ਆਖਰੀ ਸਮੇਂ ਸਿਕੰਦਰ ਨੇ ਜਦੋਂ ਭਾਰਤ ਆਇਆ, ਪੋਰਸ ਦੇ ਹੱਥੋਂ ਉਹਨੇ ਹਾਰ ਖਾਈ ਹੈ, ਚਲੋ ਹਾਰ ਵੀ ਨਹੀਂ ਖਾਈ, ਬਰਾਬਰ ਰਹਿ ਗਏ। ਤਾਂ ਸਿਕੰਦਰ ਨੇ ਅਖੀਰੀ ਸੋਚਿਆ ਵੀ ਮੈਂ ਬਹੁਤ ਕੁਛ ਪ੍ਰਾਪਤ ਕਰ ਲਿਆ, ਵੀ ਮੈਂ ਹੁਣ ਉਹ ਅੰਮ੍ਰਿਤ ਜਲ ਪੀਣਾ ਵੀ ਜਿਹਦੇ ਨਾਲ ਮੈਂ ਅਮਰ ਹੋ ਜਾਂ, ਉਹ ਅੰਮ੍ਰਿਤ ਜਲ ਪੀਣਾ। ਉਹ ਅੰਮ੍ਰਿਤ ਦਾ ਕੁੰਡ ਲੱਭਦਾ ਲੱਭਦਾ ਅਖੀਰੀ ਸਿਕੰਦਰ ਨੂੰ ਉਹ ਅੰਮ੍ਰਿਤ ਦਾ ਕੁੰਡ ਮਿਲ ਗਿਆ। ਇੱਕ ਗੁਫਾ ਦੇ ਵਿੱਚ ਉਹਨੂੰ ਪਤਾ ਚੱਲ ਗਿਆ, ਉਹਨੂੰ ਆਵਾਜ਼ ਵੱਜੀ ਵੀ ਲੈ ਵੀ ਸਿਕੰਦਰ, ਅੰਮ੍ਰਿਤ ਦਾ ਇਹ ਕੁੰਡ ਆ, ਵੀ ਇੱਥੇ ਇਹ ਜਲ ਜਿਹੜਾ ਅੰਮ੍ਰਿਤ ਆ, ਵੀ ਜਿਹੜਾ ਇਹਨੂੰ ਪੀ ਲੂਗਾ ਵੀ ਉਹ ਮਰਦਾ ਨਹੀਂ ਹੈ, ਉਹ ਕਦੇ ਨਹੀਂ ਮਰੂਗਾ। ਹੁਣ ਸ ਦੇਖੋ, ਜਦ ਮੈਂ ਬਹੁਤ ਕੁਛ ਪ੍ਰਾਪਤ ਕਰ ਲਾਂ, ਫਿਰ ਮੈਨੂੰ ਜੀਣ ਦੀ ਵੀ ਤਾਂ ਚਾਹਨਾ ਹੁੰਦੀ ਹੈ। ਜੇ ਮੈਂ ਜੀਵੇਂ ਜੀਵਾਂਗਾ ਤਾਂ ਹੀ ਮੇਰੀ ਧਨ ਦੌਲਤ, ਕਾਰੋਬਾਰ, ਅਹੁਦੇ, ਰੁਤਬੇ ਕਿਸੇ ਕੰਮ ਦੇ ਨੇ। ਜੇ ਮੈਂ ਹੀ ਨਾ ਰਿਹਾ, ਮੇਰੇ ਕਿਹੜੇ ਕੰਮ ਦੇ? ਮਿੱਟੀ। ਹੁਣ ਸਿਕੰਦਰ ਦੀ ਤਾਂ ਉਮਰ ਵੀ ਕੁਛ ਨਹੀਂ ਸੀ, ਹਾਲੇ ਤਾਂ ਇਕੱਤੀ ਸਾਲ ਦਾ ਹੀ ਸੀ, ਥਰਟੀ ਵਨ ਏਜ। ਸਿਕੰਦਰ ਨੂੰ ਜਦੋਂ ਉਹ ਕੁੰਡ ਮਿਲਿਆ ਅੰਮ੍ਰਿਤ ਦਾ, ਉਹਨੇ ਦੇਖਿਆ, ਉਹਨੂੰ ਉਹਨੂੰ ਇਲਹਾਮ ਹੋਇਆ, ਆਵਾਜ਼ ਵੱਜੀ ਵੀ ਸਿਕੰਦਰ ਮਹਾਨ, ਇਹ ਜਿਹੜਾ ਅੰਮ੍ਰਿਤ ਜਲ ਹੈ, ਇਹ ਤੂੰ ਪੀ ਲੇਗਾ ਵੀ ਤੂੰ ਅਮਰ ਹੋ ਜਾਏਗਾ, ਵੀ ਤੂੰ ਮਰੇਗਾ ਨਹੀਂ। ਸਿਕੰਦਰ ਨੇ ਕੀ ਕੀਤਾ? ਉੱਥੇ ਜਾ ਕੇ ਜਦ ਐਂ ਨੀਵਾਂ ਹੋ ਕੇ ਉਹਨੂੰ ਜਲ ਨੂੰ, ਅੰਮ੍ਰਿਤ ਨੂੰ ਪੀਣ ਲੱਗਿਆ ਤਾਂ ਬ- ਦੂਰੋਂ ਇੱਕ ਆਵਾਜ਼ ਆਈ ਕਊਏ ਦੀ। ਉਹ ਕਹਿੰਦਾ, ਠਹਿਰੋ, ਠਹਿਰੋ। ਇੰਨੀ ਗੱਲ ਸੁਣੀ ਸਿਕੰਦਰ ਚੌਂਕਿਆ ਵੀ ਹੈ, ਸਿਕੰਦਰ ਨੂੰ ਇੰਨੀ ਕਹਿਣ ਗੱਲ ਕਹਿਣੇ ਵਾਲਾ ਅੱਜ ਤੱਕ ਤਾਂ ਕੋਈ ਮਿਲਿਆ ਨਹੀਂ। ਕਊਆ ਕਹਿੰਦਾ, ਸਿਕੰਦਰ, ਹੁਣ ਇਹ ਗਾਥਾ ਹੈ, ਇਹ ਪ੍ਰਮਾਣ ਨੇ ਸਮਝਾਉਣ ਦੇ ਰਿਸ਼ੀ ਮੁਨੀਆਂ ਦੇ, ਪੈਗੰਬਰਾਂ ਦੇ। ਉਹ ਕਹਿੰਦਾ, ਕਊਆ ਕਹਿੰਦਾ, ਸਿਕੰਦਰ ਸੋਚ ਕੇ ਪੀ ਵੀ ਇਹ ਮੈਂ ਵੀ ਚਾਹੁੰਦਾ ਸੀ ਵੀ ਮੈਂ ਮਰਾਂ ਨਾ, ਮੈਂ ਅੰਮ੍ਰਿਤ ਜਲ ਪੀ ਲਿਆ, ਕਊਏ ਦੇ ਪੰਖ ਝੜ ਗਏ ਔਰ ਬਿਰਧ ਹੋਇਆ, ਹੱਡੀਆਂ ਉਹਦੀਆਂ ਨਿਕਲੀਆਂ, ਮਰਨ ਤੋਂ ਬੈਠਾ, ਮੌਤ ਮੰਗ ਰਿਹਾ ਉਹ। ਸਰੀਰ ਉਹਦਾ ਬਿਰਧ ਜਵਾਬ ਦੇ ਗਿਆ, ਕਊਆ ਮੌਤ ਮੰਗ ਰਿਹਾ, ਪਰ ਕਹਿੰਦਾ ਮੈਂ ਮੌਤ ਮੰਗ ਰਿਹਾ ਵੀ ਮੈਨੂੰ ਮੌਤ ਆਵੇ, ਪਰ ਹੁਣ ਜਿਹੜੀ ਮੌਤ ਆ ਮੈਂ ਮੰਗ ਰਿਹਾ, ਪਰ ਮੈਂ ਪੀ ਲਿਆ ਇਹ ਅੰਮ੍ਰਿਤ ਜਲ, ਹੁਣ ਮੈਂ ਮਰ ਸਕਦਾ ਨਹੀਂ, ਇਸ ਕਰਕੇ ਤੂੰ ਸੋਚ ਕੇ ਪੀ। ਹੁਣ ਇਹਦੇ ਵਿੱਚ ਇੱਕ ਪ੍ਰਕਿਰਤੀ ਦਾ ਇੱਕ ਨਿਯਮ ਆ, ਸੰਸਾਰ ਦੇ ਵਿੱਚ ਜੋ ਬਣਦਾ, ਵੱਧਦਾ, ਘਟਦਾ, ਇਹ ਤਿੰਨੇ ਨਿਯਮ ਸੂਰਜ, ਚੰਨ, ਤਾਰਿਆਂ 'ਤੇ ਲਾਗੂ ਨੇ, ਪਸ਼ੂ ਪੰਛੀਆਂ 'ਤੇ ਲਾਗੂ ਨੇ, ਮਨੁੱਖਾਂ 'ਤੇ ਲਾਗੂ ਨੇ, ਗ੍ਰਹਿ ਨਛੱਤਰਾਂ 'ਤੇ ਲਾਗੂ ਨੇ, ਬਨਸਪਤੀ 'ਤੇ ਲਾਗੂ ਨੇ, ਮਨੁੱਖਾਂ 'ਤੇ ਲਾਗੂ ਨੇ। ਜੋ ਵੀ ਸੰਸਾਰ ਦੇ ਵਿੱਚ ਬਣਦਾ, ਵੱਧਦਾ, ਘਟਦਾ ਅਤੇ ਮਿਟਦਾ। ਹੁਣ ਸਿਕੰਦਰ ਨੇ ਸੋਚਿਆ ਵੀ ਇਸ ਤਰ੍ਹਾਂ ਸਰੀਰ ਤਾਂ ਮੇਰਾ ਵੀ ਘਟ ਕੇ ਇੱਕ ਦਿਨ ਬਿਰਧ ਹੋਣਾ ਹੀ ਆ, ਫਿਰ ਮੈਂ ਵੀ ਮੌਤ ਮੰਗੂੰਗਾ, ਫਿਰ ਮੈਂ ਵੀ ਮੌਤ ਮੰਗੂੰਗਾ, ਫਿਰ ਮੈਂ ਮਰੂੰ ਕਿਵੇਂ ਜੇ ਮੈਂ ਪੀ ਲਿਆ। ਕੌਏ ਨੇ ਕਿਹਾ ਵੀ ਤੂੰ ਸੋਚ ਕੇ ਪੀ ਵੀ ਇਹ ਸਮਾਂ ਬਿਰਧ ਅਵਸਥਾ ਦਾ, ਅੱਜ ਜਵਾਨੀ ਆ ਤੇਰੇ 'ਤੇ ਪਰਬਲ, ਵੀ ਤੂੰ ਪੀ ਲੇਗਾ, ਤੈਨੂੰ ਚਾਹਨਾ ਵੀ ਮੈਂ ਮਰਾਂ ਨਾ। ਵੀ ਫਿਰ ਦੇਖੋ, ਪਰਮਾਤਮਾ ਇੱਕ ਐਸੀ ਸ਼ਕਤੀ ਹੈ, ਮਨੁੱਖ ਨੂੰ ਘਟਾਉਂਦਾ ਘਟਾਉਂਦਾ ਉਸ ਅਵਸਥਾ 'ਤੇ ਲੈ ਜਾਂਦਾ ਹੈ, ਮਨੁੱਖ ਤੋਂ ਖੁਦ ਹੀ ਕਹਾ ਦਿੰਦਾ ਵੀ ਇਹਦੇ ਨਾਲੋਂ ਤਾਂ ਇੱਥੋਂ ਲੰਘੇ ਜਾ। ਮਨੁੱਖ ਦੇ ਮੂੰਹ ਤੋਂ ਮੌਤ ਮੰਗਾ ਦਿੰਦਾ, ਜਦ ਕਿ ਸਾਰੀਆਂ ਮੰਗਾਂ ਦੇ ਵਿੱਚੋਂ ਪਰਬਲ ਮੰਗ ਮਨੁੱਖ ਦੀ ਜੀਵਨੇ ਦੀ ਆ, ਜੀਵੇਸਨਾ ਦੀ ਆ, ਜੀਵਣਾ ਚਾਹੁੰਦਾ। ਹੁਣ ਜੇ ਮੈਂ ਜੀਵਾਂ ਤਾਂ ਹੀ ਮੇਰੇ ਕਾਰੋਬਾਰ ਧੰਦੇ ਕਿਸੇ ਕੰਮ ਦੇ ਨੇ, ਜੇ ਮੈਂ ਜੀਵਾਂ ਹੀ ਨਾ, ਰਹਾਂ ਨਾ, ਉਹ ਮੇਰੇ ਤਾਂ ਕਿਸੇ ਕੰਮ ਦੇ ਨਹੀਂ। ਆਉਣ ਵਾਲੀ ਪੀੜ੍ਹੀ ਦੇ ਕੰਮ ਆ ਸਕਦੇ, ਮੇਰੇ ਤਾਂ ਕੰਮ ਦੇ ਨਹੀਂ ਨਾ। ਇਸ ਕਰਕੇ ਪਰਮਾਤਮਾ ਐਸੀ ਸ਼ਕਤੀ ਆ ਵੀ ਮਨੁੱਖ ਤੋਂ ਖੁਦ ਤੋਂ ਹੀ ਕਹਾ ਦਿੰਦੀ ਆ ਵੀ ਤੂੰ ਇੱਥੋਂ ਲੰਘ ਜਾ। ਹੁਣ ਸਿਕੰਦਰ ਵਰਗਾ ਮਹਾਨ ਮਨੁੱਖ ਜਿਹਨੇ ਦੁਨੀਆ ਜਿੱਤੀ ਹੋਵੇ, ਅੰਮ੍ਰਿਤ ਜਲ ਜਿਹੜਾ ਕਿ ਅਮਰ ਅਮਰ ਰਹਿਣੇ ਵਾਲਾ ਜਲ, ਜਿਹਦੇ ਨਾਲ ਵੀ ਕਦੇ ਮਰਨਾ ਨਹੀਂ, ਉਹ ਜਲ ਨੂੰ ਪੀਣ ਤੋਂ ਇਨਕਾਰ ਕਰਨਾ, ਉਸੇ ਟਾਈਮ ਸਿੱਧਾ ਖੜ੍ਹਾ ਹੋ ਗਿਆ। ਸਿਕੰਦਰ ਨੇ ਇਨਕਾਰ ਕਰਤਾ, ਉੱਥੋਂ ਚਲਿਆ ਗਿਆ। ਉਹਨੂੰ ਉਹਨੂੰ ਸਮਝ ਆਈ ਵੀ ਨਹੀਂ, ਵੀ ਇੱਕ ਦਿਨ ਮੈਂ ਵੀ ਬਿਰਧ ਹੋਣਾ, ਫਿਰ ਮੌਤ ਮੰਗੀ ਮੰਗੂੰਗਾ ਮੌਤ, ਮੈਂ ਮਰੂੰ ਕਿਵੇਂ? ਇਸ ਕਰਕੇ ਪਰਮਾਤਮਾ ਐਸੀ ਸ਼ਕਤੀ ਆ ਵੀ ਇੱਥੇ ਜੋ ਉਪਜਿਆ ਸੋ ਬਿਨਸਹਿ ਪਿਓ ਆਜ ਕੇ ਕਾਲ, ਵੀ ਜੋ ਬਣਦਾ ਉਹ ਮਿਟਦਾ, ਜੋ ਸਮਾਜ ਦੇ ਵਿੱਚ ਬਣਦਾ, ਵੱਧਦਾ, ਘਟਦਾ ਅਤੇ ਮਿਟਦਾ। ਤਿੰਨੇ ਨਿਯਮ ਗ੍ਰਹਿ ਨਛੱਤਰਾਂ 'ਤੇ ਲਾਗੂ ਨੇ, ਸੂਰਜ ਚੰਨ ਤਾਰਿਆਂ 'ਤੇ ਲਾਗੂ ਨੇ, ਬਨਸਪਤੀ 'ਤੇ ਲਾਗੂ ਨੇ, ਮਨੁੱਖਾਂ 'ਤੇ ਲਾਗੂ ਨੇ, ਪਹਾੜਾਂ 'ਤੇ ਲਾਗੂ ਨੇ। ਸਾਰੀ ਪ੍ਰਕਿਰਤੀ ਇਸੇ ਤਰ੍ਹਾਂ ਚੱਲਦੀ ਆ। ਇਸ ਕਰਕੇ ਸੰਸਾਰ ਦੇ ਵਿੱਚ ਆਕਾਰ ਸਥਿਰ ਨਹੀਂ ਹੈ, ਆਕਾਰ ਮਿਟੂਗਾ। ਨੈਣੋ ਦੇਖਤ ਇਹ ਜਗ ਜਾਏ। ਜੋ ਅੱਖੀਆਂ ਨੂੰ ਦਿਖਾਈ ਦਿੰਦਾ ਉਹ ਆਕਾਰ ਆ, ਉਹ ਮਿਟੂਗਾ। ਪਰਮਾਤਮਾ ਨਿਰਾਕਾਰ ਆ। ਤਾਂ ਹੀ ਮਹਾਰਾਜ ਨੇ ਕਿਹਾ, ਰੂਪ ਨ ਰੰਗ ਨ ਰੇਖ ਕਿਛ ਤ੍ਰੈ ਗੁਣ ਤੇ ਪਰ ਪ੍ਰਭ ਭਿੰਨ। ਉਹ ਇੱਕ ਸ਼ਕਤੀ ਆ, ਇੱਕ ਵਿਸ਼ਾਲ ਸ਼ਕਤੀ ਆ। ਪਰਮਾਤਮਾ ਇੱਕ ਨਸ਼ਾ ਹੈ, ਇੱਕ ਸਰੂਰ ਆ, ਇੱਕ ਮਸਤੀ ਆ, ਇੱਕ ਗੀਤ ਆ, ਇੱਕ ਸੰਗੀਤ ਆ, ਇੱਕ ਨ੍ਰਿਤ ਆ। ਹਮੇਸ਼ਾ ਕਦੇ ਵੀ ਪਰਮਾਤਮਾ ਸਹਾਰਾ ਲੈਂਦਾ ਕਵੀਆਂ ਦਾ, ਸੰਗੀਤਕਾਰਾਂ ਦਾ, ਨ੍ਰਿਤਕਾਰਾਂ ਦਾ, ਕਲਾਕਾਰਾਂ ਦਾ, ਕਿਉਂਕਿ ਉਹ ਜਦ ਗਾਉਂਦੇ ਨੇ ਭਾਉ ਹਿਰਦੇ ਵਿੱਚ ਪੈਦਾ ਹੁੰਦਾ। ਪਰਮਾਤਮਾ ਮਿਲਦਾ ਵੀ ਹਿਰਦੇ ਤੋਂ ਹੀ ਆ, ਪਰਮਾਤਮਾ ਬੁੱਧੀ ਨਾਲ ਨਹੀਂ ਮਿਲਦਾ। ਬੁੱਧੀ ਦਾ ਖੌਲ ਤੋੜਨਾ ਪੈਂਦਾ। ਦੇਖੋ, ਜੇ ਹੁਣ ਬਦਾਮ ਦੀ ਗਿਰੀ ਹੈ, ਬਦਾਮ ਦੀ ਗਿਰੀ ਜਿਹੜੀ ਉੱਪਰ ਉਹਦੇ ਖੌਲ ਆ, ਉਹ ਸਾਡੀ ਬੁੱਧੀ ਹੈ। ਹੁਣ ਬੁੱਧੀ 'ਤੇ ਬੰਦਾ ਰੁਕ ਜੇ, ਹੁਣ ਕਿਸੇ ਨੂੰ ਦੇ ਦਈਏ ਅਸੀਂ ਬਦਾਮ, ਬੰਦਾ ਖਾਵੇ, ਉਹਨੂੰ ਪਤਾ ਹੋਵੇ ਨਾ ਵੀ ਕੀ ਪੌਸ਼ਟਿਕ ਪਦਾਰਥ ਹੈ, ਹੈ ਕੀ, ਉਹ ਉਹ ਮੂੰਹ 'ਚ ਪਾਉਣ ਸਾਰ ਪਰਾਂ ਸੁੱਟ ਦੇਗਾ, ਕਹੇਗਾ ਇਹਦੇ ਵਿੱਚ ਹੈ ਕੀ? ਕਿਉਂਕਿ ਬੁੱਧੀ ਬੁੱਧੀ ਸਾਡੀ ਉੱਪਰ ਉੱਪਰ ਆ, ਜਿਵੇਂ ਬਦਾਮ ਦਾ ਖੌਲ। ਪਰ ਜਿਹੜਾ ਬਦਾਮ ਦਾ ਖੌਲ ਜਦ ਟੁੱਟ ਕੇ ਹੇਠਾਂ ਵਿੱਚੋਂ ਗਿਰੀ ਮਿਲਦੀ ਆ, ਉਹ ਗਿਰੀ ਇੱਕ ਤਰ੍ਹਾਂ ਦਾ ਸਾਡਾ ਹਿਰਦਾ। ਬੁੱਧੀ ਦਾ ਖੌਲ ਟੁੱਟਣਾ ਬੜਾ ਲਾਜ਼ਮੀ ਆ। ਜਿਹੜਾ ਗਿਆਨ ਦਾ ਹੰਕਾਰ ਹੈ, ਇਹ ਟੁੱਟਣਾ ਬੜਾ ਲਾਜ਼ਮੀ ਆ। ਇਸ ਕਰਕੇ ਮਹਾਰਾਜ ਨੇ ਬਾਣੀ 'ਚ ਕਹਿਤਾ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਹੁਣ ਦੇਖੋ, ਜਾਣਨੇ ਦੀ ਲੋੜ ਇੰਨੀ ਨਹੀਂ ਹੈ ਜਿੰਨੀ ਹਿਰਦੇ ਦੇ ਭਾਉ ਦੀ ਲੋੜ ਆ। ਹਿਰਦੇ ਦਾ ਭਾਉ ਬੜਾ ਜ਼ਰੂਰੀ ਹੈ। ਹੁਣ ਜਿਵੇਂ ਜਾਣਿਆ, ਹੁਣ ਦੇਖੋ, ਅੱਜ ਸਾਇੰਸ ਨੇ ਬੜਾ ਬਹੁਤ ਕੁਛ ਜਾਣਿਆ। ਸਾਇੰਸ ਨੇ ਕਿਹਾ ਵੀ ਪਾਣੀ ਜਿਹੜਾ ਬਣਦਾ ਹਾਈਡਰੋਜਨ ਅਤੇ ਆਕਸੀਜਨ ਦੇ ਮਿਲਣ ਨਾਲ ਇਸ ਤਰ੍ਹਾਂ ਕਰਕੇ ਪਾਣੀ ਬਣਦਾ। ਹੁਣ ਇਹ ਗੱਲ ਤਾਂ ਸਿੱਧ ਹੋ ਗਈ। ਪਰ ਜੇ ਹੁਣ ਇੱਕ ਮਨੁੱਖ ਨੇ ਪਾਣੀ ਪੀਣਾ, ਦੋ ਮਨੁੱਖ ਬੈਠੇ ਨੇ, ਇੱਕ ਨੂੰ ਪਤਾ ਵੀ ਪਾਣੀ ਕਿਵੇਂ ਬਣਿਆ, ਇੱਕ ਨੂੰ ਪਤਾ ਨਹੀਂ। ਹੁਣ ਪਿਆਸ ਦੋਨਾਂ ਨੂੰ ਲੱਗੀ ਆ, ਪਿਆਸ ਤਾਂ ਦੋਵਾਂ ਦੀ ਮਿਟ ਗਈ ਨਾ। ਹੁਣ ਇੱਕ ਨੂੰ ਪਤਾ ਵੀ ਮੈਂ ਵੀ ਪਾਣੀ ਇਸ ਤਰ੍ਹਾਂ ਬਣਿਆ, ਉਹਨੂੰ ਪਿਆਸ ਨਹੀਂ ਲੱਗੀ। ਇੱਕ ਨੂੰ ਪਤਾ ਹੀ ਨਹੀਂ ਵੀ ਪਾਣੀ ਕਿਵੇਂ ਬਣਦਾ, ਉਹਨੂੰ ਪਿਆਸ ਲੱਗੀ ਆ, ਉਹਦੀ ਪਿਆਸ ਮਿਟ ਗਈ। ਇਸ ਕਰਕੇ ਸਾਚੇ ਨਾਮ ਕੀ ਲਾਗੈ ਭੁੱਖ। ਹੁਣ ਜੇ ਭੁੱਖ ਲੱਗੂਗੀ ਤਾਂ ਭੋਜਨ ਸਵਾਦ ਲੱਗੂਗਾ। ਰੂਪੇ ਕਾਮੇ ਦੋਸਤੀ ਭੁੱਖੇ ਸਾਧੇ ਗੰਢ। ਮਹਾਰਾਜ ਕਹਿੰਦੇ ਰੂਪ ਦਾ ਅਤੇ ਕਾਮ ਦਾ ਮੇਲ ਆ, ਭੁੱਖ ਦਾ ਅਤੇ ਸਵਾਦ ਦਾ ਮੇਲ ਆ। ਭੋਜਨ 'ਚ ਸਵਾਦ ਨਹੀਂ, ਭੁੱਖ 'ਚ ਭੁੱਖ 'ਚ ਸਵਾਦ ਆ।